ਸਤਿ ਸ਼੍ਰੀ ਅਕਾਲ ਦਰਸ਼ਕੋ, ਇਹ ਤੁਸੀਂ ਦੇਖ ਰਹੇ ਹੋ Apna pind Nadala ਚੈਨਲ, ਮੈਂ ਹਰਪ੍ਰੀਤ ਸਿੰਘ ਗੋਤੜਾ। ਦਰਸ਼ਕੋ, ਅੱਜ ਜਿਹੜੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ, ਇਹ ਅੱਜ ਸਾਡੀ ਟੀਮ ਪਹੁੰਚੀ ਹੈ ਜੀ ਹਲਕਾ ਭੁਲੱਥ ਦਾ ਮਾਨਮੱਤਾ ਪਿੰਡ, ਇਹ ਪਿੰਡ ਹੈਗਾ ਜੀ ਪਿੰਡ ਇਬਰਾਹੀਮਵਾਲ, ਜਿੱਥੇ ਅੱਜ ਸੋਣ ਮਹੀਨੇ ਨੂੰ ਲੈ ਕੇ ਜੋ ਤੀਆਂ ਦਾ ਤਿਉਹਾਰ ਬਹੁਤ ਹੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਇਹ ਤੁਹਾਨੂੰ ਦੱਸਣਾ ਚਾਹੂੰਗਾ, ਜੋ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਵਾ, ਇਹ ਪਿੰਡ ਇਬਰਾਹੀਮਵਾਲ ਦੀ ਸਮੂਹ ਸੰਗਤ ਵੱਲੋਂ ਅਤੇ ਪਿੰਡ ਦੀ ਸਮੂਹ ਪੰਚਾਇਤ ਵੱਲੋਂ ਹੀ ਅੱਜ ਦੂਸਰਾ ਤੀਆਂ ਦਾ ਤਿਉਹਾਰ ਜਿਹੜਾ ਪਿੰਡ ਇਬਰਾਹੀਮਵਾਲ ਦੀ ਧਰਤੀ ਤੇ ਇਹ ਜਿਹੜਾ ਮਨਾਇਆ ਜਾ ਰਿਹਾ ਵਾ। ਤੇ ਜਿਹੜੀਆਂ ਇੱਥੇ ਬੀਬੀਆਂ ਇਹ ਬੀਬੀਆਂ ਭੈਣਾਂ ਆਈਆਂ ਨੇ ਇਹ ਜਿਹੜਾ ਪ੍ਰੋਗਰਾਮ ਦੇਖਣ ਲਈ, ਉਹ ਆਪਾਂ ਉਹਨਾਂ ਨਾਲ ਥੋੜ੍ਹੀ ਜਿਹੀ ਇਹ ਗੱਲਬਾਤ ਜ਼ਰੂਰ ਕਰਾਂਗੇ। ਹਾਂਜੀ ਭੈਣ ਜੀ, ਕੀ ਨਾਂ ਤੁਹਾਡਾ?
ਜਸਵਿੰਦਰ ਕੌਰ।
ਕਿਹੜਾ ਪਿੰਡ?
ਬ੍ਰਾਹਮਣ।
ਅੱਜ ਤੁਹਾਡੀ ਪੰਚਾਇਤ ਨੇ ਜੋ ਸ਼ਲਾਘਾਯੋਗ ਕੰਮ ਕੀਤਾ, ਜ- ਹ- ਅੱਵਲ ਤੇ ਹਰ ਸਾਲ ਹੀ ਕਰਦੇ ਆ, ਕੀ ਕਹਿਣਾ ਚਾਹੋਗੇ ਅੱਜ ਦੇ ਦਿਨ ਤੇ?
ਅੱਜ ਤੇ ਬਹੁਤ ਵਧੀਆ ਪ੍ਰੋਗਰਾਮ ਕੀਤਾ ਹੈ। ਪਹਿਲਾਂ ਤੇ ਕੋਈ ਪਤਾ ਨਹੀਂ ਸੀ ਵੀ ਵੀ ਇਹ ਮਤਲਬ ਵੀ ਅਹ, ਜਿੱਦਾਂ ਆਪਾਂ ਪਿਕਚਰ 'ਚ ਸਭ ਕੁਝ ਵੇਖਦੇ ਸੀ ਤੇ ਮਸ਼ੀਨੀ ਯੁੱਗ ਆ ਗਿਆ ਤੇ ਹੁਣ ਇਹ ਲਾਈਵ ਸਾਰਾ ਕੁਝ ਵਿਖਾ ਰਹੇ ਨੇ ਵੀ ਕਿੱਦਾਂ ਤੀਆਂ ਦੇ ਤਿਉਹਾਰ ਮਨਾਏ ਜਾਂਦੇ ਨੇ। ਤੇ ਬਾਕੀ ਤੁਹਾਨੂੰ ਪਤਾ ਹੀ, ਜਦੋਂ ਕੁੜੀਆਂ ਵਿਆਹੀਆਂ ਜਾਂਦੀਆਂ ਸੀ, ਸਹੁਰਿਆਂ ਦੇ ਘਰ ਜਾ ਕੇ, ਉਹ ਪੇਕਿਆਂ ਦੇ ਘਰ ਰਹਿੰਦੀਆਂ ਸੀ, ਸਹੁਰਿਆਂ ਘਰ ਨਹੀਂ ਜਾਂਦੀਆਂ। ਤੇ ਸਹੁਰਾ ਪੇਕਿਆਂ ਦੇ ਘਰ ਸਾਵੇਂ ਦੇ ਕੇ ਆਉਂਦੇ ਸੀ ਤੇ ਉੱਥੇ ਕੁੜੀਆਂ ਅ, ਨੱਚਦੀਆਂ ਟੱਪਦੀਆਂ, ਪਿੜ ਮੱਚਦੇ ਸੀ, ਹਨਾ। ਤੇ ਹੁਣ ਇਹ ਸਭ ਕੁਝ ਲਾਈਵ ਦਿਖਾ ਰਹੇ ਆ।
ਤੁਹਾਨੂੰ ਨਹੀਂ ਇੰਨੀ ਵੱਡੀ ਗੱਲਬਾਤ ਕੀਤੀ ਹੈ ਪਿੰਡ ਵਾਸੀਆਂ ਨੇ ਕਿ ਪਿੰਡ ਦੀ ਪੰਚਾਇਤ ਨੇ ਬਹੁਤ ਵੱਡਾ ਤੇ ਸ਼ਲਾਘਾਯੋਗ ਕੰਮ ਕੀਤਾ। ਅਸੀਂ ਵੀ ਵਧਾਈ ਦਿੰਦੇ ਹਾਂ ਸਰਦਾਰ ਬਲਵਿੰਦਰ ਸਿੰਘ ਜੀ, ਜਿਹੜੇ ਪਿੰਡ ਦੇ ਸਰਪੰਚ ਨੇ, ਉਹਨਾਂ ਵੱਲੋਂ ਜਿਹੜਾ ਹਰ ਸਾਲ ਹੀ ਜਿਹੜਾ ਅ, ਤੀਆਂ ਦਾ ਤਿਉਹਾਰ ਜਿਹੜਾ ਮਨਾਇਆ ਜਾਂਦਾ ਵਾ। ਆਪਾਂ ਹੋਰ ਵੀ ਗੱਲਬਾਤ ਕਰਦੇ, ਇੱਥੇ ਬੀਬੀਆਂ ਬੈਠੀਆਂ ਹੋਈਆਂ, ਗੱਲਬਾਤ ਕਰਦੇ। ਭੈਣ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਚਾਹੋਗੇ ਅੱਜ ਦੀ ਪਿੰਡ ਦੀ ਪੰਚਾਇਤ ਦੇ ਸਮੂਹ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਤੀਆਂ ਦਾ ਤਿਉਹਾਰ ਮਨਾਇਆ, ਗਰਮੀ ਬਹੁਤ ਜ਼ਿਆਦੀ ਨਾਲ?
ਗਰਮੀ ਤਾਂ ਬਹੁਤ ਹੈ, ਪਰ ਬਹੁਤ ਵਧੀਆ ਹੈ। ਸਾਡੇ ਸਰਪੰਚ ਸਰਦਾਰ ਬਲਵਿੰਦਰ ਸਿੰਘ ਜੀ ਵਧਾਈ ਦੇ ਪਾਤਰ ਨੇ, ਜੋ ਕਿ ਪੰਜਾਬ ਦੇ ਬੱਚਿਆਂ ਨੂੰ, ਸਾਰੇ ਆਉਣ ਵਾਲੀ ਪੀੜ੍ਹੀ ਨੂੰ ਅ, ਪੁਰਾਣਾ ਇਤਿਹਾਸ ਜਿਹੜਾ ਉਹ ਜਾਣੂ ਕਰਵਾ ਰਹੇ ਨੇ।
ਕਿੱਦਾਂ ਦਾ ਲੱਗ ਰਿਹਾ ਇੱਥੇ ਆਣ ਕੇ ਫਿਰ ਅੱਜ?
ਬਹੁਤ ਵਧੀਆ, ਗਰਮੀ ਤਾਂ ਬਹੁਤ, ਪਰ ਬਹੁਤ
ਗਰਮੀ ਦੇ ਵੇਖਿਆ ਜਾਵੇ ਤੇ ਗਰਮੀ ਦੇ ਨਾਲ ਬੀਬੀਆਂ ਪੱਖੀਆਂ ਵੀ ਝੱਲ ਰਹੀਆਂ ਨੇ।
ਚੱਲ ਰਹੀਆਂ ਨੇ, ਬਹੁਤ ਵਧੀਆ ਲੱਗ ਰਿਹਾ।
ਲੱਗਦੀ ਤੇ ਨਹੀਂ ਉਦਾਂ?
ਨਹੀਂ ਨਹੀਂ, ਅੱਜ ਨਹੀਂ ਲੱਗਦੀ।
ਅਰੇ ਖੁਸ਼ੀ ਹੋਣੀ ਚਾਹੀਦੀ ਅੱਜ ਦੇ ਦਿਨ ਤੇ, ਹਨਾ?
ਬਹੁਤ ਜ਼ਿਆਦਾ ਖੁਸ਼ੀ ਹੈ।
ਕਿਤੇ ਸਾਲ ਬਾਅਦ ਹੀ ਏਦਾਂ ਦਾ ਦਿਨ ਆਉਂਦਾ ਬੀਬੀਆਂ ਵਾਸਤੇ।
ਸਾਲ ਬਾਅਦ ਇੱਕ ਦਿਨ ਮਿਲਦਾ ਬੀਬੀਆਂ ਨੂੰ।
ਬਸ ਨੱਚਣ ਖੇਡਣ ਦਾ, ਹਨਾ?
ਹਾਂਜੀ ਹਾਂਜੀ।
ਠੀਕ ਹੈ ਜੀ। ਆਪਾਂ ਹੋਰ ਵੀ ਇੱਥੇ ਬੀਬੀਆਂ ਬੈਠੀਆਂ ਨੇ, ਗੱਲਬਾਤ ਕਰਦੇ। ਹਾਂਜੀ ਭੈਣ ਜੀ, ਕੀ ਕਹਿਣਾ ਚਾਹੋਗੇ ਅੱਜ ਤੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਧਰ ਇੱਧਰ ਬੋਲੋ, ਹਾਂਜੀ ਬੋਲੋ।
ਆਹ ਸਰਦਾਰ ਬਲਵਿੰਦਰ ਸਿੰਘ ਬਹੁਤ ਸੋਹਣਾ ਪੰਚਾਇਤ ਮੈਂਬਰ ਜੋ ਵੀ ਨੇ, ਬਹੁਤ ਸੋਹਣਾ ਕੰਮ ਕਰਦੇ ਪਏ ਨੇ। ਉਹ ਪਿਛਲੀ ਵਾਰ ਵੀ ਇਹਨਾਂ ਨੇ ਬਹੁਤ ਸੋਹਣਾ ਪ੍ਰੋਗਰਾਮ ਕੀਤਾ ਸੀ ਤੇ ਹੁਣ ਵੀ ਕਰ ਰਹੇ ਨੇ। ਇਹ ਤੀਆਂ ਦਾ ਤਿਉਹਾਰ ਸਭ ਤੋਂ ਵਧੀਆ ਤਿਉਹਾਰ ਹੈ, ਇਹ ਕਰਨਾ ਚਾਹੀਦਾ, ਮਨਾਉਣਾ ਚਾਹੀਦਾ, ਭਾਵੇਂ ਜਿੰਨੀ ਮਰਜ਼ੀ ਗਰਮੀ ਹੈ ਕੋਈ।
ਮਤਲਬ ਪਿੰਡ ਪਿੰਡ ਦੇ ਵਿੱਚ ਇਦਾਂ ਦੇ ਤਿਉਹਾਰ ਜਿਹੜੇ ਮਨਾਉਣੇ ਚਾਹੀਦੇ ਨੇ, ਜਿਹੜੇ ਅਲੋਪ ਹੋ ਚੁੱਕੇ ਆ, ਹਨਾ?
ਹਾਂਜੀ ਹਾਂਜੀ, ਇਹ ਤੀਆਂ ਦਾ ਤਿਉਹਾਰ ਜਿਹੜਾ ਹੈ ਨਾ, ਬਹੁਤ ਵਧੀਆ ਹੈ, ਮਨਾਉਂਦੇ ਪਏ ਨੇ। ਇਹ ਪੁੰਨ ਵਾਲੀ ਗੱਲ ਹੈ ਸਾਰੀ ਸਰਪੰਚ ਦੀ।
ਹਾਂਜੀ ਭੈਣ ਜੀ, ਕਹਿਣਾ ਚਾਹੋਗੇ ਕੁਝ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਤਿਉਹਾਰ ਸਾਡਾ ਸਰਪੰਚ ਸਾਹਿਬ ਬਲਵਿੰਦਰ ਕੌਰ, ਰਾਜ ਕੌਰ, ਸਾਰੀ ਜਨਤਾ ਦੇ ਨਾਲ ਸੰਯੋਗ ਨਾਲ, ਬੀਬੀਆਂ ਭੈਣਾਂ ਦੇ ਨਾਲ ਅੱਜ ਆਪਾਂ ਦਾ ਪੰਜਾਬੀ ਕਲਚਰ ਤਿਆਰ ਹੋਇਆ ਹੈ। ਬਹੁਤ ਸੋਹਣਾ ਹੋਇਆ ਹੈ, ਬਹੁਤ ਵਧੀਆ ਲੱਗਦਾ ਪਿਆ ਹੈ। ਅਸੀਂ ਪੰਜਾਬੀ ਕਲਚਰ ਹੋਰ ਵੀ ਅਗਾਂਹ ਤੋਂ ਵਧਾਵਾਂਗੇ।
ਦੱਬ ਕੇ ਜ਼ੋਰ ਲਾਵਾਂਗੇ, ਪੰਜਾਬੀ ਕਲਚਰ ਨੂੰ ਅਸੀਂ ਉੱਚਾ ਕਰਾਂਗੇ। ਆਪਾਂ ਮਾਣ ਸਾਨੂੰ ਆਪਣੇ ਪੰਜਾਬੀ ਕਲਚਰ ਦਾ, ਸਾਨੂੰ ਬਹੁਤ ਵਧੀਆ ਲੱਗ ਰਿਹਾ ਹੈ। ਉਹ ਸਾਡਾ ਸਰਪੰਚ ਸਾਹਿਬ ਬਹੁਤ ਚੜ੍ਹਦੀ ਕਲਾ 'ਚ ਹੈ ਤੇ ਵਾਹਿਗੁਰੂ ਨੂੰ ਚੜ੍ਹਦੀ ਕਲਾ 'ਚ ਰੱਖੇ, ਉਹ ਸਾਰੀ ਸੰਗਤ ਨੂੰ ਵੀ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੇਖੋ ਜੀ, ਪਿੰਡ ਵਾਲਿਆਂ ਨੇ ਕਿੰਨੀ ਵੱਡੀ ਗੱਲ ਕਹੀ ਕਿ ਸਰਪੰਚ ਸਾਹਿਬ ਜਿਹੜੇ ਆ ਹਰ ਸਾਲ ਹੀ ਜਿਹੜਾ ਤੀਆਂ ਦਾ ਤਿਉਹਾਰ ਮਨਾਉਂਦੇ, ਕਿ ਸਰਪੰਚ ਸਾਹਿਬ ਦੇ ਨਾਲ ਨਾਲ ਉਹਨਾਂ ਦੀ ਜਿਹੜੀ ਵਾਈਫ ਆ, ਧਰਮ ਪਤਨੀ ਆਪਾਂ ਕਹਿ ਸਕਦੇ ਹਾਂ, ਉਹਨਾਂ ਨੇ ਉਹ ਵੀ ਅ, ਜਿਹੜਾ ਇਕੱਠੇ ਹੋ ਕੇ ਸਹਿਯੋਗ ਦੇ ਨਾਲ ਹੀ ਜਿਹੜਾ ਇਹ ਪਿੰਡ ਇਬਰਾਹੀਮਵਾਲ ਦੇ ਵਿੱਚ ਜਿਹੜਾ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ। ਤੁਸੀਂ ਸਟੇਜ ਦੇਖ ਸਕਦੇ ਹੋ, ਸਟੇਜ ਤੁਸੀਂ ਦੇਖ ਸਕਦੇ ਹੋ ਕਿੱਡੀ ਖੂਬਸੂਰਤ ਜਿਹੜੀ ਆ ਸਜਾਈ ਗਈ ਆ ਇਹ ਪਿੰਡ ਦੀਆਂ ਕੁੜੀਆਂ ਵੱਲੋਂ, ਇਹ ਪਿੰਡ ਵਾਸੀਆਂ ਵੱਲੋਂ ਜਿਹੜੇ ਤੁਸੀਂ ਦੇਖ ਸਕਦੇ ਹੋ। ਇੱਥੇ ਹੋਰ ਵੀ ਇਹ ਬੀਬੀਆਂ ਬੈਠੀਆਂ ਨੇ, ਗੱਲਬਾਤ। ਹਾਂਜੀ ਭੈਣ ਜੀ, ਕੀ ਕਹਿਣਾ ਚਾਹੋਗੇ? ਅੱਜ ਪਿੰਡ ਦੇ ਸਰਪੰਚ ਨੇ ਹੀ ਏਡਾ ਵੱਡਾ ਜਿਹੜਾ ਕਦਮ ਚੱਕਿਆ, ਚੱਕਦੇ ਤੇ ਹਰ ਸਾਲ ਹੀ ਆ, ਤੇ ਕੀ ਕਹਿਣਾ ਚਾਹੋਗੇ ਅੱਜ ਦੇ?
ਅਸੀਂ ਬਹੁਤ ਖੁਸ਼ ਹਾਂ ਮਤਲਬ ਇਸ ਪ੍ਰੋਗਰਾਮ ਤੋਂ, ਕਿਉਂਕਿ ਹਰ ਸਾਲ ਮਤਲਬ ਪਿਛਲੇ ਸਾਲ ਵੀ ਸ਼ੁਰੂ ਕੀਤਾ, ਇਹ ਦੂਸਰਾ ਤੀਆਂ ਦਾ ਤਿਉਹਾਰ ਹੈ। ਇਸ ਕਰਕੇ ਹੀ ਮਤਲਬ ਬਹੁਤ ਖੁਸ਼ ਹਾਂ ਪਿੰਡ ਦੀ ਪੰਚਾਇਤ ਤੋਂ ਵੀ, ਸਾਰੀਆਂ ਬੀਬੀਆਂ ਤੋਂ ਵੀ ਬਹੁਤ ਖੁਸ਼ ਹਾਂ, ਕਿਉਂਕਿ ਸਾਰੀਆਂ ਬੀਬੀਆਂ ਨੇ ਪਾਰਟੀਸਪੇਟ ਕੀਤਾ ਇੱਥੇ।
ਚਰਖੇ ਕੱਤਣਾ, ਫੁਲਕਾਰੀਆਂ ਕੱਢਣਾ, ਇਹ ਕਿਤੇ ਨਾ ਕਿਤੇ ਆ ਜਿਹੜਾ ਆਪਣਾ ਪੰਜਾਬੀ ਕਲਚਰ ਕਿਤੇ ਨਾ ਕਿਤੇ ਲੋਪ ਨਹੀਂ ਹੋ ਗਿਆ, ਤੁਹਾਨੂੰ ਨਹੀਂ ਲੱਗਦਾ?
ਬਿਲਕੁਲ ਅਲੋਪ ਹੋ ਗਿਆ ਹੈ, ਹੁਣ ਨਵੇਂ ਸਿਰੇ ਜਾਗਰਤ ਕਰਨਾ ਚਾਹੀਦਾ ਹੈ। ਇਸ ਕਰਕੇ ਮਤਲਬ ਸਭ ਨੂੰ ਇਹਦੇ ਵਿੱਚ ਪਾਰਟੀਸਪੇਟ ਕਰਨਾ ਚਾਹੀਦਾ।
ਹੁਣ ਪੌਣ ਮਹੀਨਾ ਚੱਲਣ ਦਿਆ, ਪਿੰਡ ਪਿੰਡ ਦੇ ਵਿੱਚ ਤੀਆਂ ਦੇ ਤਿਉਹਾਰ ਮਨਾਉਣੇ ਚਾ- ਚਾਹੀਦੇ ਕਿ ਨਹੀਂ ਚਾਹੀਦੇ?
ਹਰ ਇੱਕ ਪਿੰਡ ਦੇ ਵਿੱਚ ਇਹ ਪ੍ਰੋਗਰਾਮ ਚਾਹੀਦਾ, ਧੀਆਂ ਨੂੰ ਜਿਹੜਾ ਉਤਸ਼ਾਹਤ ਕਰਨਾ ਚਾਹੀਦਾ ਸਾਰਿਆਂ ਨੂੰ। ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਲੜਕੀਆਂ, ਛੋਟੇ ਛੋਟੇ ਬੱਚੇ ਜਿਹੜੇ ਆ ਪਾਰਟੀਸਪੇਟ ਕਰ ਰਹੇ ਹੈ। ਨੂੰਹਾਂ ਵੀ ਆਈਆਂ, ਧੀਆਂ ਵੀ ਆਈਆਂ, ਸੱਸਾਂ ਵੀ ਆਈਆਂ, ਮਾਵਾਂ ਵੀ ਆਈਆਂ, ਸਾਰੇ ਮਤਲਬ ਆਏ ਹੈ, ਬਹੁਤ ਖੁਸ਼ ਹੈ ਸਾਰੇ।
ਗਰਮੀ ਬਹੁਤ ਜ਼ਿਆਦਾ, ਗਰਮੀ ਤੇ ਨਹੀਂ ਲੱਗਦੀ?
ਨਹੀਂ, ਅੱਜ ਤੇ ਗਰਮੀ ਨਹੀਂ ਲੱਗਦੀ।
ਨਹੀਂ, ਅੱਜ ਵੇਖ ਕੇ ਵੀ ਨਹੀਂ ਗਰਮੀ ਨੇ ਤੁਹਾਡਾ ਦਿਨ ਹੈ ਅੱਜ, ਹਨਾ?
ਹਾਂ, ਬਿਲਕੁਲ।
ਬੀਬੀਆਂ ਦਾ ਦਿਨ, ਖਾਸ ਕਰ ਭੈਣਾਂ ਦਾ ਦਿਨ, ਹਨਾ?
ਬਿਲਕੁਲ, ਸਾਡਾ ਦਿਨ ਹੈ ਅੱਜ, ਤੇ ਇਸ ਕਰਕੇ ਅਸੀਂ ਬਹੁਤ ਖੁਸ਼ ਹਾਂ। ਸਾਰਿਆਂ ਨੂੰ ਬਹੁਤ ਬਹੁਤ ਵਧਾਈ, ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ।
ਵੇਖੋ ਜੀ, ਬੀਬੀਆਂ ਨੇ ਕਿੰਨੀ ਵੱਡੀ ਗੱਲ ਕਹਿਤੀ। ਸਾਨੂੰ ਬਹੁਤ ਖੁਸ਼ੀ ਹੈ ਕਿ ਅੱਜ ਦੇ ਦਿਨ ਤੇ ਸਰਦਾਰ ਬਲਵਿੰਦਰ ਸਿੰਘ ਜੀ, ਜੋ ਕਿ ਪਿੰਡ ਦੇ ਸਰਪੰਚ ਨੇ, ਮੌਜੂਦਾ ਸਰਪੰਚ, ਜੋ ਕਿ ਹਰ ਸਾਲ ਹੀ ਜਿਹੜਾ ਤੀਆਂ ਦਾ ਤਿਉਹਾਰ ਮਨਾਉਂਦੇ। ਇੱਕ ਹੋਰ ਭੈਣ ਜੀ ਹੋਣੇ ਬੈਠੇ। ਭੈਣ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਚਾਹੋਗੇ ਜੋ ਕਿ ਵੱਡਾ ਸ਼ਲਾਘਾਯੋਗ ਕਦਮ ਜਿਹੜਾ ਕੀਤਾ ਵਾ ਪੰਚਾਇਤ ਨੇ ਜਾਂ ਤੁਹਾਡੇ ਪਿੰਡ ਦੇ ਇਹ ਮੈਂ- ਅ, ਪਿੰਡ ਵਾਸੀਆਂ ਨੇ ਜਿੱਦਾਂ?
ਹਾਂਜੀ ਹਾਂਜੀ, ਬਹੁਤ ਵਧੀਆ ਕਦਮ ਚੁੱਕਿਆ ਹੈ। ਦੇਖੋ ਜੀ, ਇਹ ਦਿਨੋਂ ਦਿਨ ਅਲੋਪ ਹੋ ਜਾ ਰਿਹਾ ਸੀ ਵਿਰਸਾ, ਤੇ ਹੁਣ ਇਹਨਾਂ ਨੇ ਕਦਮ ਚੁੱਕਿਆ ਹੈ ਤੇ ਬਹੁਤ ਵਧੀਆ ਲੱਗਾ, ਮਨ ਨੂੰ ਬਹੁਤ ਖੁਸ਼ੀ ਹੋਈ ਹੈ।
ਵਧੀਆ ਲੱਗਾ ਇੱਥੇ ਆਣ ਕੇ?
ਹਾਂਜੀ ਹਾਂਜੀ।
ਪਰ ਗਰਮੀ ਵੀ ਬਹੁਤ ਜ਼ਿਆਦੀ ਦੇਖਿਆ ਜਾਵੇ ਤੇ।
ਹਾਂਜੀ, ਕੋਈ ਗਰਮੀ ਨਹੀਂ ਜੀ, ਕੋਈ ਗਰਮੀ ਨਹੀਂ।
ਠੀਕ ਹੈ ਜੀ, ਗਰਮੀ ਤੇ ਹੈਗੀ ਹੈਗੀ ਆ, ਪਰ ਬੀਬੀਆਂ ਕਹਿ ਰਹੀਆਂ ਗਰਮੀ ਕੋਈ ਨਹੀਂ ਹੈਗੀ, ਪਰ ਉਹਨਾਂ ਨੂੰ ਅੱਜ ਇੰਨੀ ਕੁ ਖੁਸ਼ੀ ਹੈ ਜਿੱਦਾਂ ਵਿਆਹ ਦਾ ਪ੍ਰੋਗਰਾਮ ਜਿਹੜਾ ਲੱਗਾ ਹੁੰਦਾ ਇੱਥੇ ਇੱਕ ਹਿਸਾਬ ਦਾ, ਉਦਾਂ ਦਾ ਪ੍ਰੋਗਰਾਮ ਜਿਹੜਾ ਸਾਨੂੰ ਦਿਸ ਰਿਹਾ ਸੀ। ਆਪਾਂ ਗੱਲਬਾਤ। ਹਾਂਜੀ ਭੈਣ ਜੀ, ਸਤਿ ਸ੍ਰੀ ਅਕਾਲ ਜੀ।
ਹਾਂਜੀ ਜੀ, ਅਸੀਂ ਬਹੁਤ ਵਧੀਆ ਕੀਤਾ ਜੀ ਪ੍ਰੋਗਰਾਮ ਸੱਭਿਆਚਾਰਕ। ਅਸੀਂ ਕਿਹਾ ਵੀ ਇੱਦਾਂ ਮਨਾਉਣਾ ਸਾ- ਹਰ ਸਾਲ ਸਾਰੇ ਪਿੰਡਾਂ 'ਚ ਮਨਾਉਣਾ ਚਾਹੀਦਾ ਵੈ ਤੇ ਅਸੀਂ ਵੀ ਮਨਾਵਾਂਗੇ।
ਤਿਉਹਾਰ ਮਨਾਇਆ ਜਾ ਰਿਹਾ, ਤੁਸੀਂ ਦੇਖ ਸਕਦੇ ਹੋ ਪੀਂਘਾਂ ਝੂਟੀਆਂ ਜਾ ਰਹੀਆਂ ਕੁੜੀਆਂ ਵੱਲੋਂ, ਜਿਹੜੀਆਂ ਪੀਂਘਾਂ ਝੂਟਾਂ ਦਾ ਜਿਹੜਾ ਅ, ਪੀਂਘ ਜਿਹੜੀ ਪਾਈ ਗਈ ਆ, ਤੁਸੀਂ ਦੇਖ ਸਕਦੇ ਹੋ ਇੱਧਰ ਪੀਂਘਾਂ ਜਿਹੜੀਆਂ ਨੇ ਝੂਟੀਆਂ ਜਾ ਰਹੀਆਂ, ਤੁਸੀਂ ਦੇਖ ਸਕਦੇ ਹੋ ਸਾਹਮਣੇ ਤਸਵੀਰਾਂ ਦੇ ਵਿੱਚ। ਆਪਾਂ ਗੱਲਬਾਤ ਕਰਾਂਗੇ, ਹੋਰ ਵੀ ਗੱਲਬਾਤ ਕਰਾਂਗੇ। ਹਾਂਜੀ ਭੈਣ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕਿੰਨੀ ਕੁ ਖੁਸ਼ੀ ਅੱਜ ਤੁਹਾਨੂੰ?
ਬਹੁਤ ਜ਼ਿਆਦਾ ਖੁਸ਼ੀ, ਸਪੈਸ਼ਲੀ ਬਹੁਤ ਜ਼ਿਆਦਾ ਗਰਮੀ ਹੈ।
ਗਰਮੀ ਬਹੁਤ ਜ਼ਿਆਦੀ ਆ। ਗਰਮੀ ਹੈ ਤੇ ਨਹੀਂ ਲੱਗਦੀ ਤੇ ਨਹੀਂ?
ਨਹੀਂ, ਜਦੋਂ ਤਿਆਰ ਹੋਈ ਹੋਈ ਫਿਰ ਗਰਮੀ ਨਹੀਂ ਲੱਗਦੀ।
ਬਲਵਿੰਦਰ।
ਸਿੰਘ ਬ੍ਰਹਮਣ ਵੱਲੋਂ ਜਿਹੜਾ ਉਪਰਾਲਾ ਕੀਤਾ ਹੈ ਪੰਚਾਇਤ ਵੱਲੋਂ, ਕੀ ਕਹਿਣਾ ਚਾਹੋਗੇ?
ਹਾਂਜੀ, ਬਹੁਤ ਵਧੀਆ, ਬਹੁਤ ਖੁਸ਼ੀ ਹੋਈ ਹੈ ਕਿ ਇਹ ਹਰ ਪਿੰਡ ਦੇ ਵਿੱਚ ਹਰ ਹਰ ਇੱਕ ਗਰਲ ਨੂੰ ਇਹ ਪਾਰਟਿਸਿਪੇਟ ਕਰਨਾ ਚਾਹੀਦਾ ਹੈ। ਬਹੁਤ ਵਧੀਆ ਲੱਗਦਾ ਹੈ।
ਵੇਖੋ ਜੀ, ਇਹ ਬੀਬੀਆਂ ਵੱਲੋਂ ਜਿਹੜਾ ਸਾਡੀਆਂ ਬੱਚੀਆਂ ਜਿਹੜੀਆਂ ਨੇ ਉਹਨਾਂ ਵੱਲੋਂ ਜਿਹੜਾ ਇਹ ਤੀਆਂ ਦਾ ਤਿਉਹਾਰ ਜਿਹੜਾ ਇੱਥੇ ਮਨਾਇਆ ਜਾ ਰਿਹਾ। ਆਪਾਂ ਹੋਰ ਵੀ ਵੀਡੀਓ ਤੁਹਾਨੂੰ ਦਿਖਾਵਾਂਗੇ। ਇਹ ਸਾਡੀ ਵੀਡੀਓ ਦੇ ਨਾਲ ਤੁਸੀਂ ਇੱਦਾਂ ਹੀ ਬਣੇ ਰਹੋ। ਹੋਰ ਵੀ ਇੱਥੇ ਬੀਬੀਆਂ ਬੈਠੀਆਂ ਨੇ ਪਿੱਛੇ, ਇਹ ਥੋੜੀ ਜਿਹੀ ਗੱਲਬਾਤ ਆਪਾਂ ਇਹ ਬੀਬੀਆਂ ਦੇ ਨਾਲ ਜ਼ਰੂਰ ਗੱਲਬਾਤ ਕਰਾਂਗੇ, ਉਹਨਾਂ ਨੂੰ ਕਿੱਦਾਂ ਦਾ ਲੱਗ ਰਿਹਾ ਇੱਥੇ ਆਣ ਕੇ, ਤੇ ਆਪਾਂ ਗੱਲਬਾਤ ਕਰਾਂਗੇ। ਤੁਸੀਂ ਬੱਚੀਆਂ ਦੇਖ ਸਕਦੇ ਹੋ। ਬੇਟਾ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਂ ਤੁਹਾਡਾ?
ਮੈਂ ਬਾਵਾ।
ਪਕੌੜੇ ਛਕਦੇ?
ਹਾਂਜੀ।
ਕਿੱਦਾਂ ਦਾ ਲੱਗਦਾ?
ਵਧੀਆ।
ਤੀਆਂ ਦਾ ਤਿਉਹਾਰ ਤੁਹਾਡਾ ਦੇਣੇ ਅੱਜ?
ਹਾਂਜੀ।
ਵਧੀਆ, ਠੀਕ ਹੈ। ਬੱਚੀਆਂ ਦੇ ਨਾਲ ਗੱਲਬਾਤ ਕਰ ਰਹੇ ਸੀ। ਭੈਣ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਪਿੰਡ ਦੀ ਪੰਚਾਇਤ ਨੇ ਜਿਹੜਾ ਏਡਾ ਵੱਡਾ ਉਪਰਾਲਾ ਕੀਤਾ, ਕਹਿਣਾ ਚਾਹੋਗੇ ਕੁਛ?
ਬਹੁਤ ਵਧੀਆ ਕੀਤਾ।
ਪਿੰਡ ਪਿੰਡ ਦੇ ਵਿੱਚ ਇਦਾਂ ਦੇ ਤਿਉਹਾਰ ਹੋਣ।
ਸੱਭਿਆਚਾਰ ਨੂੰ ਹੁਲਾਰਾ ਮਿਲਿਆ ਹੈ ਤੇ ਇਸ ਤਰ੍ਹਾਂ ਹੋਣਾ ਚਾਹੀਦਾ ਹੈ। ਅਸੀਂ ਆਪਣਾ ਕਲਚਰ ਭੁੱਲਦੇ ਜਾ ਰਹੇ ਹਾਂ। ਇਹ ਆਉਣ ਵਾਲੀ ਪੀੜ੍ਹੀ ਨੂੰ ਯਾਦ ਹੋਣਾ ਚਾਹੀਦਾ ਹੈ ਕਿ ਇਹ ਹੁੰਦਾ ਸੀ।
ਪੁਰਾਤਨ ਸਮੇਂ ਦੇ ਵਿੱਚ ਵੀ ਇਹ ਤਿਉਹਾਰ ਮਨਾਇਆ ਜਾਂਦਾ ਸੀ ਬੜੀਆਂ ਧੂਮਧਾਮ ਦੇ ਨਾਲ।
ਜੀ, ਉਦੋਂ ਨੈਚੁਰਲ ਹੁੰਦਾ ਸੀ ਸਾਰਾ ਕੁਝ, ਹਨਾ।
ਅੱਜ ਕੱਲ੍ਹ ਮਾਡਰਨ ਹੋ ਗਿਆ।
ਹਾਂ, ਅੱਜ ਕੱਲ੍ਹ ਮਾਡਰਨ ਹੋ ਗਿਆ।
ਅੱਜ ਕੱਲ੍ਹ ਕਹਿੰਦੇ ਜੀ ਮਾਡਰਨ ਹੋ ਗਿਆ। ਸਾਡੀ ਵੀਡੀਓ ਦੇ ਨਾਲ ਬਣੇ ਰਹੋ। ਗਰਮੀ ਬਹੁਤ ਜ਼ਿਆਦੀ ਆ, ਪਰ ਤੀਆਂ ਦਾ ਤਿਉਹਾਰ ਤੁਸੀਂ ਦੇਖ ਲਓ, ਹਜੇ ਵੀ ਬੀਬੀਆਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਵਾ। ਸਟੇਜ ਤੇ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਜਿਹੜਾ ਰੰਗ ਜਿਹੜਾ ਬੱਝਾ ਪਿਆ ਵਾ। ਹੋਰ ਕੁਛ?
ਕੁਝ ਨਹੀਂ, ਇੱਥੇ ਵਧੀਆ ਹੈ ਸਾਰਾ ਕੁਝ। ਅਸੀਂ ਚਾਹੁੰਦੇ ਹਾਂ ਸਾਡਾ ਹਰ ਸਾਲ ਐਦਾਂ ਹੀ ਤਿਉਹਾਰ ਤੀਆਂ ਦਾ ਮਨਾਇਆ ਜਾਵੇ। ਅਸੀਂ ਇਸ ਤਿਉਹਾਰ ਨੂੰ ਬਹੁਤ ਲਾਈਕ ਕਰਦੇ ਹਾਂ। I love you, happy Teeyan.
Panchayat ਨੇ ਜੋ ਕਿ ਐਡਾ ਵੱਡਾ ਉਪਰਾਲਾ ਕੀਤਾ, ਕਹਿਣਾ ਚਾਹੋਗੇ ਉਹਨਾਂ ਨੂੰ ਕੁਛ?
Thank you, ਧੰਨਵਾਦ ਪਿੰਡ ਦੇ ਸਰਪੰਚ ਸਾਹਿਬ ਦਾ, ਐਮਸੀ ਸਾਹਿਬ ਦਾ, ਮੇਰੀਆਂ ਲੇਡੀਜ਼ ਭੈਣਾਂ, ਬੀਬੀਆਂ, ਸਾਰੀਆਂ ਭੈਣਾਂ ਦਾ ਦਿਲੋਂ thank you, ਧੰਨਵਾਦ, thank you.
ਹਾਂਜੀ, ਕਹਿਣਾ ਚਾਹੋਗੇ ਪੰਚਾਇਤ ਨੇ ਐਡਾ ਵੱਡਾ ਉਪਰਾਲਾ ਕੀਤਾ ਪਿੰਡ ਦੇ ਵਿੱਚ? ਹਾਂਜੀ, ਪੰਚਾਇਤ ਨੇ ਐਡਾ ਵੱਡਾ ਉਪਰਾਲਾ ਕੀਤਾ ਪਿੰਡ ਦੇ ਵਿੱਚ।
Thank you panchayat ਨੂੰ, thank you, thank you.
Thank you, panchayat ਵਾਸਤੇ ਵਧੀਆ।
ਠੀਕ ਹੈ ਜੀ, ਚਲੋ ਤੁਸੀਂ ਦੇਖ ਸਕਦੇ ਹੋ ਕਿ ਸਾਡਾ ਜਿਹੜਾ ਪੰਜਾਬੀ ਸੱਭਿਆਚਾਰ ਆ ਉਹਨੂੰ ਪ੍ਰਮੋਟ ਕੀਤਾ ਜਾ ਰਿਹਾ। ਪਿੰਡ ਇਬਰਾਹੀਮਵਾਲ ਦੇ ਵਿੱਚ ਪੀਂਘਾਂ ਝੂਟੀਆਂ ਜਾ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਬੀਬੀਆਂ ਭੈਣਾਂ ਵੱਲੋਂ ਜਿਹੜੀ ਅੱਜ ਪੀਂਘਾਂ ਝੂਟਾਂ ਜਾ ਰਹੀਆਂ ਤੀਆਂ ਦੇ ਤਿਉਹਾਰ ਨੂੰ ਇਹ ਮੁੱਖ ਰੱਖਦਿਆਂ ਹੋਇਆ ਆਪਾਂ ਗੱਲਬਾਤ ਕਰ। ਹਾਂਜੀ ਭੈਣ ਜੀ, ਅੱਜ ਤੀਆਂ ਦਾ ਤਿਉਹਾਰ ਮਨਾ ਰਹੇ ਹੋ, ਇੰਜੋਏ ਕਰਦੇ ਪਏ ਪੂਰੇ?
ਹਾਂਜੀ, ਸਤਿ ਸ੍ਰੀ ਅਕਾਲ ਸਭ ਤੋਂ ਪਹਿਲਾਂ ਤੇ। ਹਾਂਜੀ, ਬਹੁਤ ਵਧੀਆ ਲੱਗ ਰਿਹਾ। ਸਾਰੀਆਂ ਜਿਹੜੀਆਂ ਆਪਣੀਆਂ ਸਹੇਲੀਆਂ ਨੇ ਪੁਰਾਣੀਆਂ, ਸਾਰੀਆਂ ਮਿਲ ਲਈ ਮਿਲ ਰਹੀਆਂ ਨੇ ਜੀ, ਤੇ ਬਹੁਤ ਵਧੀਆ ਲੱਗ ਰਿਹਾ।
ਗਰਮੀ ਨੂੰ ਵੀ ਪੂਰਾ ਇੰਜੋਏ?
ਗਰਮੀ ਲੱਗ ਹੀ ਨਹੀਂ ਰਹੀ ਜੀ।
ਅੱਛਾ,
ਹਾਂ, ਤੇ ਬਹੁਤ ਖੁਸ਼ੀ ਹੈ। ਹਾਂ, ਤੇ ਬਹੁਤ ਠੰਡਾ ਠੰਡਾ ਲੱਗ ਰਿਹਾ।
ਪੰਚਾਇਤ ਨੇ ਜਿਹੜਾ ਤੁਹਾਡੇ ਪਿੰਡ ਦੇ ਵਿੱਚ ਏਡਾ ਵੱਡਾ ਉਪਰਾਲਾ ਕੀਤਾ, ਉਹਨਾਂ ਨੂੰ ਕਹਿਣਾ ਚਾਹੋਗੇ ਪੰਚਾਇਤ ਸਰਪੰਚ ਸਾਹਿਬ ਨੇ, ਸਰਦਾਰ ਬਲਵਿੰਦਰ ਸਿੰਘ ਹੋਣਾ ਨੇ?
ਹਾਂਜੀ ਹਾਂਜੀ, ਬਹੁਤ ਵਧੀਆ ਉਪਰਾਲਾ ਕੀਤਾ ਉਹਨਾਂ, ਬਹੁਤ ਵਧੀਆ ਲੱਗ ਰਿਹਾ ਜੀ ਤੇ ਬਹੁਤ ਅੱਛਾ ਪ੍ਰੋਗਰਾਮ ਹੈ। ਅਸੀਂ ਗੁਰਦਾਸਪੁਰ ਤੋਂ ਆਏ, ਫੇਰੋ ਚੇਚੀ ਤੋਂ, ਮੈਂ ਤੇ ਮੇਰੀ ਸਿਸਟਰ ਉੱਥੋਂ ਪ੍ਰੋਗਰਾਮ ਦੇਖਣ ਨਾਲ ਅਤੇ ਉਹ ਤੀਆਂ ਦਾ ਤਿਉਹਾਰ ਦੇਖਣ ਆਏ ਆ।
ਤੁਹਾਨੂੰ ਨਹੀਂ ਲੱਗਦਾ ਕਿ ਇਦਾਂ ਦੇ ਜਿਹੜੇ ਇਹ ਤਿਉਹਾਰ ਹੈ ਆਪਾਂ ਨੂੰ ਜਿਹੜੇ ਪਿੰਡ ਪਿੰਡ ਦੇ ਵਿੱਚ ਮਨਾਉਣੇ ਚਾਹੀਦੇ ਆ ਜਿੱਦਾਂ?
ਹਾਂਜੀ ਹਾਂਜੀ, ਮਨਾਉਣੇ ਚਾਹੀਦੇ ਨੇ ਜ਼ਰੂਰ ਜੀ। ਸਾਡੇ ਬੱਚਿਆਂ ਨੂੰ ਬੱਚੇ ਪਤਾ ਲੱਗਦਾ ਜੀ, ਤੇ ਜ਼ਰੂਰ ਮਨਾਉਣੇ ਚਾਹੀਦੇ ਨੇ ਤਿਉਹਾਰ।
ਤੁਹਾਨੂੰ ਨਹੀਂ ਲੱਗਦਾ ਆਹ ਜਿਹੜਾ ਜਿਹੜੇ ਤਿਉਹਾਰ ਕਿਤੇ ਨਾ ਕਿਤੇ ਅਲੋਪ ਹੋ ਗਏ ਆਪਾਂ ਨੂੰ ਤੋਂ?
ਹਾਂਜੀ ਹਾਂਜੀ, ਬਹੁਤ ਜ਼ਿਆਦਾ ਅਲੋਪ ਹੋ ਗਏ ਨੇ, ਇਹ ਸਾਨੂੰ ਮਨਾਉਣੇ ਚਾਹੀਦੇ ਨੇ। ਇਹ ਤੀਆਂ ਦਾ ਤਿਉਹਾਰ ਭਾਜੀ ਇਸ ਕਰਕੇ ਬਣਿਆ, ਜਦੋਂ ਕੁੜੀਆਂ ਵਿਆਹੀਆਂ ਜਾਂਦੀਆਂ ਤੇ ਅਲੱਗ-ਅਲੱਗ ਵੱਖਰੇ ਵੱਖਰੇ ਪਿੰਡਾਂ ਵਿੱਚ ਵਿਆਹੀਆਂ ਜਾਂਦੀਆਂ ਤੇ ਮਿਲਨ ਨਹੀਂ ਹੁੰਦਾ ਕਿਸੇ ਦਾ ਵੀ। ਜਦੋਂ ਤੀਆਂ ਦਾ ਤਿਉਹਾਰ ਸਾਲ ਬਾਅਦ ਆਉਂਦਾ, ਸਾਰੀਆਂ ਸਹੇਲੀਆਂ ਆਪਣੀਆਂ ਇਕੱਠੀਆਂ ਹੁੰਦੀਆਂ ਨੇ ਤੇ ਸਾਰੀਆਂ ਦੁੱਖ ਸੁੱਖ ਕਰਦੀਆਂ ਨੇ, ਹੱਸਦੀਆਂ ਖੇਡਦੀਆਂ ਨੇ, ਭੰਗੜਾ ਪਾਉਂਦੀਆਂ ਨੇ, ਗਿੱਧਾ ਪਾਉਂਦੀਆਂ ਨੇ, ਬੋਲੀਆਂ ਪਾਉਂਦੀਆਂ ਨੇ।
ਮਣੀ ਅੱਜ ਨੱਚੇ ਟੱਪੇ ਫਿਰ ਪੂਰਾ ਇੰਜੋਏ ਕੀਤਾ ਹਨਾ?
ਹਾਂਜੀ ਹਾਂਜੀ, ਬਹੁਤ ਜ਼ਿਆਦਾ ਇੰਜੋਏ।
ਨੱਚ ਨੱਚ ਕੇ ਧਰਤੀ ਹਿਲਾਤੀ।
ਮੈਂ ਕਿਹਾ ਜੀ ਬਹੁਤ ਜ਼ਿਆਦਾ, ਅਸੀਂ ਤੇ ਫੇਰੋ ਚੇਚੀ ਤੋਂ ਆਏ ਆ, ਇਸੇ ਹੋ ਜਾ ਕਰਨ।
ਜਾਂ ਤਾਂ ਬੱਚੀਆਂ ਦੇ ਬੜਾ ਵੱਡਾ ਸ਼ੋ- ਜੋਸ਼ ਹੈ, ਮਤਲਬ ਬੱਚੀਆਂ 'ਚ, ਛੋਟੀਆਂ ਛੋਟੀਆਂ ਬੱਚੀਆਂ ਦੇ ਵਿੱਚ ਮੈਂ ਦੇਖ ਰਿਹਾ ਸੀ।
ਹਾਂਜੀ ਹਾਂਜੀ, ਬਹੁਤ ਜ਼ਿਆਦਾ, ਸਾਰੇ ਦੇਖੋ ਬਹੁਤ ਜ਼ਿਆਦਾ ਜੋਸ਼। ਸਾਨੂੰ ਤਾਂ ਬਿਲਕੁਲ ਗਰਮੀ ਨਹੀਂ ਲੱਗ ਰਹੀ, ਸਾਨੂੰ ਤੇ ਬਹੁਤ ਵਧੀਆ ਲੱਗ ਰਿਹਾ ਬਹੁਤ।
ਗਰਮੀ ਥੋੜਾ ਗਰਮੀ ਨੂੰ ਇੰਜੋਏ ਕਰਨਾ ਚਾਹੀਦਾ ਹਨਾ।
ਹਾਂਜੀ ਹਾਂਜੀ, ਨਹੀਂ ਨਹੀਂ, ਬਹੁਤ ਵਧੀਆ ਭਾਜੀ, ਬਹੁਤ ਵਧੀਆ ਫੀਲ ਹੋ ਰਿਹਾ ਬਹੁਤ।
ਤੇ ਆਪਾਂ ਹੋਰ ਵੀ ਗੱਲਬਾਤ ਕਰਾਂਗੇ।